ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਇੱਕ ਚੈਨਲ ਤੇ ਵੀਡੀਓ ਘੁੰਮ ਰਹੀ ਵੀ ਚੰਗਾ ਹੋਇਆ ਪੰਜਾਬ ਚੋਂ ਗੰਦ ਸਾਫ਼ ਹੋ ਗਿਆ। ਇੱਕ ਕਮਲ ਨਾਂ ਦੀ ਕੁੜੀ, ਜਿਹਨੇ ਆਪਦੇ ਨਾਮ ਦੇ ਮਗਰ ਕੌਰ ਲਾਇਆ ਸੀ, ਪਰ ਅਸਲ 'ਚ ਉਹਦਾ ਨਾਮ ਕਮਲ ਕੁਮਾਰੀ ਸੀ। ਸਿੱਖ ਕੌਮ ਨੂੰ ਬਦਨਾਮ ਕਰਨ ਦੀ ਖਾਤਰ ਬਹੁਤ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ। ਕੋਈ ਗੁਰੂ ਦਾ ਬਾਣਾ ਪਾ ਲੈਂਦਾ, ਕੋਈ ਆਪਦੇ ਨਾਮ ਦੇ ਮਗਰ ਸਿੰਘ ਕੌਰ ਲਾ ਲੈਂਦਾ। ਰਹੀ ਗੱਲ ਉਹਦੇ ਗੰਦ ਸਾਫ਼ ਹੋਣ ਦੀ, ਉਹਦੇ ਇੰਨੇ ਫੋਲੋਅਰ ਕਿੱਥੋਂ ਆਏ? ਅਸੀਂ ਲੋਕ ਜੋ ਵੇਖਣਾ ਚਾਹੁੰਦੇ ਆ, ਸੁਣਨਾ ਚਾਹੁੰਦੇ ਆ, ਉਹੀ ਲੋਕ ਤੁਹਾਨੂੰ ਦਿਖਾਉਂਦੇ ਆ। ਉਹ ਕੁੜੀ ਨੂੰ ਫੋਲੋ ਕਰਨ ਵਾਲੇ ਲੋਕ ਕੌਣ ਸੀ? ਗੰਦ ਵੇਖਣ ਵਾਲੇ ਹੀ। ਉਹ ਕੁੜੀ ਨੂੰ ਲਾਈਕ ਕਰਨ ਵਾਲੇ ਲੋਕ ਕੌਣ ਸੀ? ਚੰਗੇ ਚੰਗੇ ਕਮੈਂਟ ਕਰਨ ਵਾਲੇ ਲੋਕ ਕੌਣ ਸੀ? ਜਿਹੜੇ ਉਹੋ ਜਿਹੀਆਂ ਚੀਜ਼ਾਂ ਵੇਖਣਾ ਚਾਹੁੰਦੇ ਆ। ਉਹ ਕੁੜੀ ਗੰਦ ਨੂੰ ਪ੍ਰਮੋਟ ਕਿਉਂ ਕਰਦੀ ਸੀ? ਕਿਉਂਕਿ 90% ਲੋਕ ਅੱਜ ਆਦੀ ਹੋ ਚੁੱਕੇ ਆ ਸਾਡੇ ਪੰਜਾਬ ਦੇ ਵੀ ਉਹੋ ਜਿਹੀਆਂ ਚੀਜ਼ਾਂ ਵੇਖਣ ਦੇ, ਤੇ ਤਾਂ ਹੀ ਲੋਕ ਤੁਹਾਨੂੰ ਵਿਖਾਉਂਦੇ ਆ। ਤੇ ਹਮੇਸ਼ਾ ਹੱਥ ਜੋੜ ਕੇ ਮੈਂ ਇਹੀ ਆਹਨੀ ਹੁੰਨੀ ਆ, ਜੇ ਆਪਾਂ ਲੋਕ, ਤੁਸੀਂ ਲੋਕ ਉਹਨਾਂ ਲੋਕਾਂ ਨੂੰ ਫੋਲੋ ਕਰਨੋਂ ਹਟ ਜਾਓ, ਦੇਖਣੋਂ ਹਟ ਜਾਓ, ਨਾ ਉਹਨਾਂ ਦੇ ਵਿਊ ਹੋਣਗੇ, ਨਾ ਉਹਨਾਂ ਦੇ ਫੋਲੋਅਰ ਹੋਣਗੇ, ਤੇ ਨਾ ਉਹ ਗੰਦ ਪਾਉਣਗੇ, ਤੇ ਨਾ ਕਿਸੇ ਦੀ ਜ਼ਿੰਦਗੀ ਦਾ ਇਹ ਅੰਜਾਮ ਹੋਊਗਾ। ਮਾਂ ਪਿਓ ਨੂੰ ਵੀ ਚਾਹੀਦਾ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ, ਪਰ ਇਹਦਾ ਮਤਲਬ ਇਹ ਨਹੀਂ ਕਿ ਇਨਸਾਨ ਸਾਰੀ ਜ਼ਿੰਦਗੀ ਗਲਤੀਆਂ ਹੀ ਕਰਦਾ ਰਵੇ। ਜੇ ਬੱਚਾ ਕਿਸੇ ਗਲਤ ਰਾਹ ਤੇ ਪੈ ਗਿਆ ਤੇ ਮਾਪਿਆਂ ਨੂੰ ਚਾਹੀਦਾ ਕਿ ਟਾਈਮ ਦੇ ਨਾਲ ਆਪਣੇ ਬੱਚੇ ਨੂੰ ਸਮਝਾ ਕੇ ਉਹਨੂੰ ਚੰਗੇ ਰਾਹ ਦੀ ਸੇਧ ਦੇਣ, ਨਾ ਕਿ ਉਹਦਾ ਸਾਥ ਦੇਣ। ਕਿਉਂਕਿ ਘਰ ਦੇ ਵਿੱਚੋਂ ਜੇ ਰੋਕਿਆ ਜਾਂਦਾ ਤੇ ਅੱਜ ਉਹ ਕੁੜੀ ਦਾ ਹਸ਼ਰ ਇਹ ਨਹੀਂ ਸੀ ਹੋਣਾ। ਸਾਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਰੋਕਣਾ ਚਾਹੀਦਾ ਜਦੋਂ ਉਹ ਗਲਤ ਰਾਹ ਤੇ ਪੈਰ ਪਾਉਂਦੇ ਆ, ਸਮਝਾਉਣਾ ਚਾਹੀਦਾ ਉਹਨਾਂ ਨੂੰ ਤੇ ਗੁਰੂ ਦੇ ਲੜ ਲਾਇਆ ਕਰੋ ਟਾਈਮ ਦੇ ਨਾਲ ਤੇ ਆਪਣਾ ਇਤਿਹਾਸ ਦੱਸਿਆ ਕਰੋ, ਤਾਂ ਜੋ ਬੱਚਿਆਂ ਨੂੰ ਘਰ ਤੋਂ ਸਿੱਖਿਆ ਚੰਗੀ ਮਿਲੇ ਤੇ ਬੱਚੇ ਗਲਤ ਰਾਹ ਨਾ ਜਾਣ ਤੇ ਨਾ ਉਹਨਾਂ ਦਾ ਅੰਜਾਮ ਇਹੋ ਜਿਹਾ ਹੋਵੇ। ਕਿਉਂਕਿ ਮਨੁੱਖਾ ਦੇਹੀ ਬਹੁਤ ਔਖੀ ਮਿਲਦੀ ਹੈ ਤੇ ਅੱਜ ਉਹਨੇ ਭੰਗ ਦੇ ਭਾਣੇ ਗਵਾ ਲਈ ਇੱਕ ਸਿਰਫ ਲੱਚਰਤਾ ਕਰਕੇ। ਉਹਨੂੰ ਰੁਕ ਜਾਣਾ ਚਾਹੀਦਾ ਸੀ। ਅੱਜ ਉਸ ਕੁੜੀ ਤੋਂ ਹੋਰਾਂ ਨੂੰ ਵੀ ਨਸੀਹਤ ਜ਼ਰੂਰ ਸਿੱਖ ਲੈਣੀ ਚਾਹੀਦੀ ਹੈ, ਕਿਉਂਕਿ ਲੱਚਰਤਾ ਦੇ ਨਾਲ ਸਾਡੇ ਨਿਆਣੇ ਚਾਹੇ ਕਿਸੇ ਵੀ ਕਮਿਊਨਿਟੀ ਦੇ ਹੋਣ, ਉਹ ਖਰਾਬ ਹੁੰਦੇ ਆ। ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਜੋ ਬੱਚੇ ਦੇਖਦੇ ਆ ਉਹੋ ਜਿਹਾ ਬਣਨਾ ਚਾਹੁੰਦੇ ਆ। ਕੋਮਲ ਕਾਗਜ਼ ਹੁੰਦੇ ਆ, ਜੋ ਆਪਾਂ ਉਸ ਕਾਗਜ਼ ਦੇ ਉੱਪਰ ਲਿਖ ਦਾਂਗੇ, ਉਹੀ ਛਾਪ ਉਹਨਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਸੁਚੇਤ ਮਨ 'ਚ ਹਮੇਸ਼ਾ ਛਪ ਜਾਣੀ ਆ। ਇਸ ਕਰਕੇ ਆਪਾਂ ਤਾਂ ਸਮਝਦਾਰ ਆ, ਸੋਝੀ ਵਾਲੇ ਆ, ਆਹ ਨੰਗੀਆਂ ਪਚੱਦੀਆਂ।